ਕੋਟ ਮਿੱਤ ਸਿੰਘ ਦੇ ਸਭ ਇਲਾਕਾ ਨਿਵਾਸੀ ਡਾਕਟਰ ਸਾਹਿਬ ਦਾ ਬਹੁਤ ਸ਼ੁਕਰੀਆ ਅਦਾ ਕਰਨੇ ਆ, ਕਿਉਂਕਿ ਉਹਨਾਂ ਦੇ ਅੱਜ ਹੁੰਦੇ ਆ ਕਿ ਇਹ ਕੰਮ ਹੋਇਆ, ਨਹੀਂ ਤੇ ਅਸੀਂ ਬਹੁਤ 20-25 ਸਾਲ ਤੋਂ ਇੱਥੇ ਆ ਰਹਿ ਰਹੇ ਹਾਂ, ਕਰ ਰਹੇ ਹਾਂ, ਮਗਰ ਇੱਥੋਂ ਦਾ ਇਲਾਕੇ ਦਾ ਕੋਈ ਸੁਧਾਰ ਨਹੀਂ ਸੀ ਹੋਇਆ। ਅੱਜ ਡਾਕਟਰ ਸਾਹਿਬ ਦੀ ਇਹ ਜਿਹੜੀ ਸਾਰੀ ਇਹੋ ਹੀ ਉਹਨਾਂ ਦੀ ਉਹ ਕਿਰਪਾ ਹੈ।
ਇਹ ਜੀ ਆਪਣਾ ਇਲਾਕੇ ਵਾਲਿਆਂ ਦਾ ਧੰਨਵਾਦ ਹੈ ਜਿਹੜਾ 25 ਸਾਲ ਤੋਂ ਕਸ਼ਟ ਭੋਗਦੇ ਪਏ ਆ ਤੇ ਅੱਜ ਇਹਨਾਂ ਦੀ ਖੁਸ਼ੀ ਇੰਨੀ ਜ਼ਿਆਦੀ ਆ, ਕੋਈ ਘਰ ਚੋਂ ਕੋਈ ਲੱਡੂ ਵੰਡਣ ਦਿਆ, ਕੋਈ ਚਾਵਾਂ ਪਿਆਣ ਦਿਆ ਵਾ, ਇਹਨਾਂ ਦੀ ਖੁਸ਼ੀ ਆ ਜੀ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ।
ਸਾਡੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਕਿ ਡਾਕਟਰ ਸਾਹਿਬ ਦੀ ਮਿਹਰ ਦੇ ਨਾਲ ਸਾਡੇ ਇਲਾਕੇ ਦੀ ਸੁਣੀ ਗਈ, ਜਿਹੜੀ 30-35 ਸਾਲ ਤੋਂ ਕਦੀ ਕਿਸੇ ਨੇ ਬਾਤ ਹੀ ਨਹੀਂ ਪੁੱਛੀ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਆ ਤੇ ਤਗੜੇ ਹੋ ਕੇ ਅਸੀਂ ਸਾਰੇ ਇਲਾਕੇ ਵਾਲੇ ਜਿਹੜੇ ਨਾ ਆਪ ਪਾਰਟੀ ਨੂੰ ਤਾਂਹ ਚੁੱਕਾਂਗੇ।
ਇਹ ਇਲਾਕਾ ਨਾ ਬਹੁਤ ਪਿਛੜਿਆ ਸੀ। ਜਿਵੇਂ ਕਾਰ ਸੇਵਾ ਸੰਤ ਬਾਬਾ ਭੂਰੀ ਵਾਲੇ ਮਹਾਂਪੁਰਸ਼ਾਂ ਨੇ ਇੱਕ ਬੜਾ ਵੱਡਾ ਯੋਗਦਾਨ ਆ, ਜਿਹੜਾ ਨਹਿਰ ਆ ਜਿਹਨੂੰ ਇਹਨੂੰ ਗੰਦਾ ਨਾਲਾ ਲੋਕਾਂ ਨੇ ਬਣਾ ਚੁੱਕੇ ਨੇ, ਉੱਥੇ ਗ੍ਰੀਨ ਬੈਲਟ, ਅੱਜ ਇੱਥੋਂ ਦੀ ਆਵਾਮ ਸੰਗਤ ਜਿਹੜੀ ਆ ਗ੍ਰੀਨ ਬੈਲਟ ਤੇ ਜਾ ਕੇ ਸੈਰ ਕਰਦੀ ਆ, ਦਰਬਾਰ ਸਾਹਿਬ ਤੋਂ ਜਿਹੜਾ ਲਾਈਵ ਕੀਰਤਨ ਚੱਲਦਾ ਉਹ ਸਰਵਣ ਕਰਦੀ, ਸੁਣਦੀ ਹੈ ਤੇ ਆਪਣਾ ਜੀਵਨ ਜਿਹੜਾ ਹੈ ਉਹ ਆਨੰਦਮਈ ਕਰਦੀ ਹੈ। ਜਿੱਥੇ ਕਾਰ ਸੇਵਾ ਸੰਤ ਬਾਬਾ ਭੂਰੀ ਵਾਲਿਆਂ ਦਾ ਬਹੁਤ ਵੱਡਾ ਯੋਗਦਾਨ ਹੈ, ਪਰ ਮੈਂ ਇਹ ਕਹਿਣਾ ਚਾਹਾਂਗਾ ਅੰਮ੍ਰਿਤਸਰ ਦੀਆਂ 85 ਵਾਰਡਾਂ ਨੇ, ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਜਿਹੜੀ ਵਾਰਡ ਨੰਬਰ 38 ਹੋਏਗੀ ਅੰਮ੍ਰਿਤਸਰ ਤੋਂ ਟੌਪ ਦੀ ਵਾਰਡ ਮੈਂ ਬਣਾ ਤੇ ਪੂਰਾ ਵਚਨਬੱਧ ਹਾਂ ਤੇ ਇਹਨੂੰ ਵਧੀਆ ਤੋਂ ਵਧੀਆ ਬਣਾਵਾਂਗੇ। ਇਹ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਜੀ ਦੀ ਰਹਿਨੁਮਾਈ ਹੇਠ ਸਾਰੇ ਕੰਮ ਹੋਣੇ ਆ ਤੇ ਇਹਨੂੰ ਅਸੀਂ ਵਾਰਡ ਨੂੰ ਇੱਕ ਟੌਪ ਕਲਾਸ ਵਾਰਡ ਬਣਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਿਕਾਸ ਦੀਆਂ ਝੜੀਆਂ ਲਾਈਆਂ, ਕਿਸ ਤਰ੍ਹਾਂ?
ਸਾਡੇ ਮਾਨਯੋਗ ਐਮਐਲਏ ਸਾਹਿਬ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਉਹਨਾਂ ਦੀ ਦੇਣ ਹੈ ਜਿਹੜਾ ਕੋਟ ਮਿੱਤ ਸਿੰਘ ਦਾ ਇਲਾਕਾ ਵਾਰਡ ਨੰਬਰ 38, ਜੋ ਕਿ ਤਕਰੀਬਨ 25-30 ਸਾਲਾਂ ਤੋਂ ਇੱਥੇ ਕੰਮ ਨਹੀਂ ਹੋਏ, ਤੇ ਸਾਡੇ ਡਾਕਟਰ ਸਾਹਿਬ ਜਿਹੜੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹ ਜਿਹੜੇ ਕਾਰਜ ਆਰੰਭੇ ਨੇ, ਉਹਨਾਂ ਦੀ ਦੂਰ ਦੇਸੀ ਸੋਚ ਕਰਕੇ ਇਹ ਜਿਹੜੇ ਲੁੱਕ ਦੇ ਕਾਰਜ ਜਾਂ ਇੰਟਰਲੋਕ ਦੇ ਕਾਰਜ ਜਿਹੜੇ ਚੱਲਦੇ ਪਏ ਨੇ ਤੇ ਇਲਾਕਾ ਨਿਵਾਸੀ ਬੜੇ ਖੁਸ਼ ਨੇ। ਤਾਂ ਅਸੀਂ ਸਮੂਹ ਸੰਗਤ, ਇਲਾਕਾ ਨਿਵਾਸੀ ਡਾਕਟਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤਕਰੀਬਨ 20 ਸਾਲ ਹੋ ਗਏ ਇੱਥੇ ਇਲਾਕੇ 'ਚ ਰਹਿੰਦਿਆਂ ਨੂੰ, ਤੇ ਕਈ ਲੋਕ ਇਵੇਂ ਦੇ ਜਿਹੜੇ 30-35 ਸਾਲ ਤੋਂ ਰਹਿੰਦੇ ਨੇ ਤੇ ਉਹ ਕਹਿੰਦੇ 35 ਸਾਲ ਤੋਂ ਅਸੀਂ ਲੁੱਕ ਨਹੀਂ ਇੱਥੇ ਵੇਖੀ, ਜਿਹੜਾ ਮੇਨ ਭਾਈ ਮੱਤ ਸਾਹਿਬ ਰੋਡ ਆ। ਤੇ ਡਾਕਟਰ ਸਾਹਿਬ ਦੀ ਦੇਣ ਹੈ ਜੀ। ਤੇ ਬਾਕੀ ਇਲਾਕਾ ਨਿਵਾਸੀ ਵੀ ਵਧਾਈ ਦੇ ਪਾਤਰ ਨੇ। ਇਹ ਜਿਹੜੇ ਕਾਰਜ ਡਾਕਟਰ ਸਾਹਿਬ ਨੇ ਆਰੰਭੇ ਸੀ ਤੇ ਇਹਨਾਂ ਨੂੰ ਹੋਰ ਆਪਾਂ ਅਗਾਂਹ ਤੱਕ ਲੈ ਕੇ ਜਾਵਾਂਗੇ। ਤੇ ਜਿਹੜੇ ਵੀ ਵਾਰਡ ਨੰਬਰ 38 ਜਿਹੜੇ ਬਾਜ਼ਾਰ ਕੱਚੇ ਰਹਿ ਚੁੱਕੇ ਨੇ, ਉਹ ਵੀ ਬਹੁਤ ਜਲਦ ਸੰਪੂਰਨ ਹੋਣਗੇ। ਜਿੱਥੇ ਇੰਟਰਲੋਕ ਆ ਜਾਂ ਸੀਸੀ ਆ ਜਾਂ ਪੀਸੀ ਆ, ਜੋ ਵੀ ਪੈਣਾ ਵਾ, ਉਹ ਵੀ ਕਾਰਜ ਸਾਰੇ ਜਲਦੀ ਜਲਦੀ ਸੰਪੂਰਨ ਹੋਣਗੇ।
ਬੋਲੇ ਸੋ ਨਿਹਾਲ।
ਇਹ ਕਰ ਲਈ ਜਰਾ ਇੱਕ ਸ਼ਾਟ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ।
Thank you, ਧੰਨਵਾਦ।